ਹਾਂਜੀ ਹਾਂਜੀ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ, ਖਾਸ ਕਰਕੇ ਆਪਣੇ ਬੱਚਿਆਂ ਦੇ ਨਾਲ ਜ਼ਰੂਰ ਸ਼ੇਅਰ ਕਰਿਆ ਜੋ, ਤਾਂ ਜੋ ਉਹਨਾਂ ਦੀ ਨੌਲੇਜ ਦੇ ਵਿੱਚ ਵਾਧਾ ਹੋ ਸਕੇ। ਤੇ ਇਸ ਤਰ੍ਹਾਂ ਦੀ ਜਿਹੜਾ ਮੈਂ ਅੱਜ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਤੇ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਅੱਜ ਤੱਕ ਕਦੇ ਵੀ ਫੇਸਬੁੱਕ ਤੇ ਜਾਂ YouTube ਤੇ ਨਹੀਂ ਦੇਖੀ ਹੋਣੀਗੀ, ਤੇ ਸੋ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੋ। ਦਰਅਸਲ ਹੁੰਦਾ ਕੀ ਆ ਕਿ ਦੋ ਹਜ਼ਾਰ ਛੇ ਦੇ ਵਿੱਚ ਯੂਕਰੇਨ ਦੀ ਰਾਜਧਾਨੀ ਕੀਵ ਦੇ ਵਿੱਚ ਇੱਕ ਬੰਦਾ ਪਾਇਆ ਜਾਂਦਾ, ਜਿਹੜਾ ਕਿ ਬਹੁਤ ਕਨਫਿਊਜ਼ਿੰਗ ਹਾਲਤ ਦੇ ਵਿੱਚ ਹੁੰਦਾ, ਜਿਹੜਾ ਕਿ ਉੱਥੇ ਚੀਜ਼ਾਂ ਨੂੰ ਦੇਖ ਦੇਖ ਬਹੁਤ ਜ਼ਿਆਦਾ ਕਨਫਿਊਜ਼ ਹੋ ਰਿਹਾ ਹੁੰਦਾ ਵੀ ਆਹ ਕੀ ਚੀਜ਼ ਆ, ਆਹ ਇੱਦਾਂ ਕਿਵੇਂ ਹੋ ਗਿਆ, ਆਹ ਕੀ ਆ, ਇਸ ਤਰ੍ਹਾਂ। ਤਾਂ ਜਿਹੜਾ ਇਹ ਬੰਦਾ ਸੀਗਾ, ਇਹਦੇ ਬਹੁਤ ਪੁਰਾਣੇ ਸਮੇਂ ਦੇ ਕੱਪੜੇ ਪਾਏ ਸੀਗੇ, ਪੁਰਾਣੇ ਜ਼ਮਾਨੇ ਦੇ ਕੱਪੜੇ ਪਾਏ ਸੀ, ਕਹਿਣ ਦਾ ਭਾਵ ਕਿ, ਤੇ ਇਹਦੇ ਗਲ ਦੇ ਵਿੱਚ ਇੱਕ ਪੁਰਾਣਾ ਕੈਮਰਾ ਲਟਕ ਰਿਹਾ ਸੀਗਾ, ਜਿਹੜਾ ਕਿ ਅੱਜ ਤੋਂ ਬਹੁਤ ਪੁਰਾਣਾ ਸੀਗਾ, ਤੇ ਲੋਕ ਇਸ ਬੰਦੇ ਨੂੰ ਪਾਗਲ ਸਮਝ ਰਹੇ ਸੀਗੇ। ਤੇ ਪਰ ਆਪਾਂ ਨੂੰ ਤੇ ਜਾਂ ਉਸ ਬੰਦੇ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਵੀ ਜਿਹਨੂੰ ਇਹ ਪਾਗਲ ਸਮਝ ਰਹੇ ਆ, ਉਹ ਬੰਦਾ ਇੱਕ ਨਵੀਂ ਹੀ ਪਹੇਲੀ ਤੇ ਇੱਕ ਨਵਾਂ ਹੀ ਸਵਾਲ ਬਣ ਕੇ ਜਿਹੜਾ ਇਸ ਧਰਤੀ ਤੇ ਰਹਿ ਜਾਊਗਾ। ਇਸ ਬੰਦੇ ਨੂੰ ਜਦੋਂ ਪੁਲਿਸ ਵੀ ਉੱਥੇ ਆ ਜਾਂਦੀ ਆ, ਤਾਂ ਇਸ ਬੰਦੇ ਨੂੰ ਜਦੋਂ ਪੁਲਿਸ ਇਹਦਾ ਨਾਂ ਪੁੱਛਦੀ ਆ, ਤਾਂ ਇਹ ਆਪਦਾ ਨਾਂ ਸਰਗੀ ਪੋਨੋ ਮਾਰਕੀਨੋ ਦੱਸਦਾ। ਤੇ ਆਪਾਂ ਸਾਰੀ ਵੀਡੀਓ ਦੇ ਵਿੱਚ ਇਸ ਬੰਦੇ ਦਾ ਨਾਂ ਸਰਗੀ ਲਵਾਂਗੇ, ਤਾਂ ਜੋ ਤੁਹਾਨੂੰ ਵੀ ਸਮਝਣਾ ਸੌਖਾ ਰਵੇ। ਤੇ ਪੁਲਿਸ ਨੇ ਜਦੋਂ ਇਸ ਬੰਦੇ ਨੂੰ ਇਹਦੀ ਆਈਡੀ ਮੰਗੀ, ਤਾਂ ਇਸ ਬੰਦੇ ਨੇ ਉਸ ਕੰਟਰੀ ਦੀ ਆਈਡੀ ਦਿੱਤੀ ਜਿਹੜੀ ਕਿ ਹੁਣ ਮੌਜੂਦ ਹੀ ਨਹੀਂ ਸੀਗੀ, ਮਤਲਬ ਕਿ ਸੋਵੀਅਤ ਯੂਨੀਅਨ ਦੀ ਆਈਡੀ ਸੀਗੀ ਇਸ ਬੰਦੇ ਦੇ ਕੋਲ। ਤੇ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਯੂਕਰੇਨ ਆ ਜਿਹੜਾ, ਉਹ ਸੋਵੀਅਤ ਯੂਨੀਅਨ ਦਾ ਹਿੱਸਾ ਰਿਹਾ ਪਹਿਲਾਂ। ਤੇ ਜਿਸ ਦਿਨ ਦਾ ਇਹ ਵਾਕਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਤੇ ਜਿਸ ਦੀ ਗੱਲ ਤੁਹਾਨੂੰ ਸੁਣਾ ਰਿਹਾ, ਤਾਂ ਇਸ ਦਿਨ ਤੱਕ ਸੋਵੀਅਤ ਯੂਨੀਅਨ ਨੂੰ ਖਤਮ ਹੋਈ ਨੂੰ ਜਾਂ ਟੁੱਟੀ ਨੂੰ ਕਹਿ ਦਈਏ ਲਗਭਗ ਵੀਹ ਸਾਲ ਦਾ ਸਮਾਂ ਜਿਹੜਾ ਹੋਣ ਜਾ ਰਿਹਾ ਸੀਗਾ। ਤੇ ਸੋਵੀਅਤ ਯੂਨੀਅਨ ਦੀ ਆਈਡੀਆਂ ਪੁਲਿਸ ਨੇ ਪਹਿਲਾਂ ਵੀ ਬਹੁਤ ਵਾਰ ਦੇਖੀਆਂ ਸੀਗੀਆਂ, ਜਿਨ੍ਹਾਂ ਨੂੰ ਦੇਖਣ 'ਚ ਇਹ ਚੀਜ਼ ਲੱਗਦੀ ਹੈ ਵੀ ਹਾਂ, ਇਹ ਪੁਰਾਣੇ ਜ਼ਮਾਨੇ ਦੀ ਆਈਡੀ ਆ ਜਾਂ ਪੁਰਾਣੇ ਦੌਰ ਦੀ ਆਈਡੀ ਆ। ਤਾਂ ਪਰ ਜਿਹੜੀ ਇਹ ਆਈਡੀ ਸੀਗੀ, ਇਸ ਆਈਡੀ ਤੇ ਇਸ ਲੜਕੇ ਦੀ ਉਮਰ ਜਾਂ ਇਸ ਬੰਦੇ ਦੀ ਉਮਰ ਜਿਹੜਾ ਡੇਟ ਆਫ ਬਰਥ ਸੀਗੀ, ਉਹ ਉੱਨੀ ਸੌ ਬੱਤੀ ਦੀ ਸੀਗੀ, ਜਿਹੜੇ ਕਿ ਦੋ ਹਜ਼ਾਰ ਛੇ ਦੇ ਵਿੱਚ ਇਹ ਵੇਖ ਰਹੇ ਸੀਗੇ ਜਿਹੜੀ ਆਈਡੀ। ਤੇ ਦੋ ਹਜ਼ਾਰ ਛੇ ਦੇ ਵਿੱਚ ਇਹ ਲੜਕਾ ਵੇਖਣ ਦੇ ਵਿੱਚ ਸਿਰਫ ਵੀਹਾਂ ਤੇ ਪੱਚੀਆਂ ਸਾਲਾਂ ਦਾ ਹੀ ਲੱਗ ਰਿਹਾ ਸੀਗਾ। ਤੇ ਇੱਥੋਂ ਇਹ ਬਹੁਤ ਹੈਰਾਨੀਜਨਕ ਵਾਕਾ ਸੀਗਾ। ਇਹ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹ ਜਮਾਂ ਸੱਚੀ ਸੁੱਚੀ ਸਟੋਰੀ ਆ, ਜਮਾਂ ਸੱਚੀ ਕਹਾਣੀ ਆ ਇਹ, ਜਿੱਥੇ ਮਰਜ਼ੀ ਤੁਸੀਂ ਲੱਭ ਸਕਦੇ ਹੋ ਇਸ ਚੀਜ਼ ਨੂੰ। ਫਿਰ ਪਰ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਇਹ ਵਾਕਾ ਸਾਹਮਣੇ ਆਇਆ, ਤਾਂ ਉਸ ਸਮੇਂ ਇਸ ਬੰਦੇ ਦੀ ਉਮਰ ਆ ਜਿਹੜੀ ਆਪਾਂ ਨੂੰ ਪਤਾ ਤਿਹੱਤਰ ਤੋਂ ਚੁਹੱਤਰ ਸਾਲ ਹੋਣੀ ਚਾਹੀਦੀ ਸੀਗੀ। ਪੁਲਿਸ ਇਸ ਗੱਲ ਲਈ ਜਿਹੜਾ ਉਹ ਬਹੁਤ ਵੱਧ ਹੈਰਾਨ, ਬਹੁਤ ਜ਼ਿਆਦਾ ਹੈਰਾਨ ਸੀਗੇ ਵੀ ਉੱਨੀ ਸੌ ਬੱਤੀ ਦੇ ਵਿੱਚ ਪੈਦਾ ਹੋਇਆ ਬੰਦਾ ਦੋ ਹਜ਼ਾਰ ਛੇ ਦੇ ਵਿੱਚ ਚੁਹੱਤਰ ਸਾਲਾਂ ਦਾ ਹੋਣਾ ਚਾਹੀਦਾ ਸੀਗਾ, ਤੇ ਪਰ ਇਹ ਵੀਹ ਪੱਚੀ ਸਾਲਾਂ ਦਾ ਸਾਹਮਣੇ ਕਿਵੇਂ ਦਿਸ ਰਿਹਾ। ਤਾਂ ਪੁਲਿਸ ਨੇ ਜਿਹੜਾ ਸਰਗੀ ਨੂੰ ਪੁੱਛਿਆ ਵੀ ਅੱਜ ਦਿਨ ਕਿਹੜਾ ਹੈਗਾ, ਤਾਂ ਸਰਗੀ ਨੇ ਥੋੜ੍ਹਾ ਜਿਹਾ ਟਾਈਮ ਸੋਚਣ ਤੋਂ ਬਾਅਦ ਇਹ ਗੱਲ ਕਹੀ ਵੀ ਕਹਿੰਦਾ ਅੱਜ ਤੇਈ ਅਪ੍ਰੈਲ ਤੇ ਉੱਨੀ ਸੌ ਤੇ ਕਹਿੰਦਾ ਅਠਵੰਜਾ। ਪੁਲਿਸ ਇਹ ਗੱਲ ਸੁਣਦਿਆਂ ਸਾਰ ਹੀ ਪੁਲਿਸ ਕਹਿੰਦੀ ਵੀ ਇਹ ਬੰਦਾ ਪਾਗਲ ਆ, ਇਹਨੂੰ ਕਹਿੰਦੇ ਪਾਗਲਖਾਨੇ ਛੱਡ ਆਓ। ਉਹਨਾਂ ਨੇ ਕੀਤਾ ਵੀ ਐਵੇਂ, ਉਹਨੂੰ ਮੈਂਟਲ ਹੌਸਪੀਟਲ ਦੇ ਵਿੱਚ ਸਰਗੀ ਨੂੰ ਲੈ ਗਏ ਤੇ ਜਦੋਂ ਮੈਂਟਲ ਹੌਸਪੀਟਲ ਦੇ ਵਿੱਚ ਲਗਾਏ ਤਾਂ ਪੁਲਿਸ ਨੇ ਹਸਪਤਾਲ ਦੇ ਵਿੱਚ ਜਾ ਕੇ ਡਾਕਟਰ ਪਬਲੋ ਕੰਟਰੀ ਕੌਣ ਨਾਂ ਦੇ ਡਾਕਟਰ ਨੂੰ ਜਿਹੜਾ ਦੱਸੀ, ਸਾਰੀ ਸਟੋਰੀ ਦੱਸੀ। ਤਾਂ ਸਰਗੀ ਦਾ ਉਹਨਾਂ ਨੇ ਜਿਹੜਾ ਚੈੱਕਅਪ ਕੀਤਾ, ਜਿਹੜਾ ਮੈਂਟਲ ਹੈਲਥ ਦਾ ਚੈੱਕਅਪ ਕੀਤਾ, ਹੋਰ ਸਰੀਰ ਦੇ ਚੈੱਕਅਪ ਕੀਤੇ, ਤੇ ਜਿਹੜਾ ਸਰਗੀ ਸੀਗਾ ਇਹ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਹੋਰ ਵੀ ਕਨਫਿਊਜ਼ ਤੇ ਹੋਰ ਵੀ ਹੈਰਾਨ ਹੋ ਰਿਹਾ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀਗਾ ਵੀ ਹਾਂ ਉਹਦੇ ਨਾਲ ਹੋ ਕੀ ਰਿਹਾ। ਤੇ ਇੰਨੀ ਕੁ ਜਦੋਂ ਇਹ ਹੋਇਆ ਤੇ ਉਸ ਤੋਂ ਬਾਅਦ ਡਾਕਟਰ ਪਬਲੋ ਨੇ ਜਿਹੜਾ ਸਰਗੀ ਨੂੰ ਪੁੱਛਿਆ ਵੀ ਕਹਿੰਦਾ ਤੂੰ ਉੱਨੀ ਸੌ ਅਠਵੰਜਾ ਤੋਂ ਦੋ ਹਜ਼ਾਰ ਛੇ ਦੇ ਵਿੱਚ ਕਿਵੇਂ ਆ ਗਿਆ? ਤਾਂ ਸਰਗੀ ਨੇ ਇੱਕ ਗੱਲ ਦੱਸੀ ਉਦੋਂ। ਸਰਗੀ ਆਂਦਾ, ਕਹਿੰਦਾ ਵੀ ਮੈਂ ਤੜਕੇ ਉੱਠਿਆ, ਉੱਠ ਕੇ ਤੇ ਕਹਿੰਦਾ ਮੈਂ ਬਹੁਤ ਸੋਹਣੀਆਂ ਫੋਟੋਆਂ ਖਿੱਚਣ ਖਿੱਚਣਾ ਚਾਹੁੰਦਾ ਸੀਗਾ ਉਸ ਦਿਨ, ਤੇ ਮੈਂ ਕਹਿੰਦਾ ਫੋਟੋਆਂ ਸੋਹਣੀਆਂ ਫੋਟੋਆਂ ਖਿੱਚਣ ਦੇ ਵਾਸਤੇ ਮੈਂ ਕਹਿੰਦਾ ਸ਼ਹਿਰ ਦੇ ਵਿੱਚ ਨਿਕਲਿਆ, ਸਿਟੀ 'ਚ ਨਿਕਲਿਆ। ਕੀ ਉਹਨੇ ਆਪਦੀ ਸਿਟੀ ਉਹੀ ਦੱਸੀ ਜਿੱਥੇ ਉਹ ਪਾਇਆ ਗਿਆ ਸੀਗਾ, ਜਿੱਥੇ ਦੋ ਹਜ਼ਾਰ ਛੇ ਦੇ ਵਿੱਚ ਮਿਲਿਆ ਸੀਗਾ, ਯਾਨੀ ਕਿ ਕੀਵ ਦੇ ਵਿੱਚ। ਤੇ ਉਹਨੇ ਦੱਸਿਆ ਵੀ ਕਹਿੰਦਾ ਮੈਂ ਕੀਵ ਸ਼ਹਿਰ ਦੇ ਵਿੱਚ ਨਿਕਲਿਆ ਤੇ ਨਿਕਲ ਕੇ ਤੇ ਕਹਿੰਦਾ ਮੈਂ ਕੁਝ ਬੱਸਾਂ ਦੀਆਂ ਫੋਟੋਆਂ ਖਿੱਚੀਆਂ, ਕੁਝ ਬਿਲਡਿੰਗਾਂ ਦੀਆਂ ਫੋਟੋਆਂ ਖਿੱਚੀਆਂ, ਤੇ ਉਸ ਤੋਂ ਬਾਅਦ ਕਹਿੰਦਾ ਮੈਂ ਆਪਦੀ ਗਰਲਫ੍ਰੈਂਡ ਦੇ ਘਰੇ ਗਿਆ ਚਲਾ, ਉਹਦੇ ਨਾਲ ਵੀ ਮੈਂ ਫੋਟੋ ਖਿੱਚੀ ਆਪਦੀ। ਉਸ ਤੋਂ ਬਾਅਦ ਕਹਿੰਦਾ ਮੈਂ ਫੇਰ ਵਾਪਸ ਆ ਗਿਆ, ਵਾਪਸ ਆ ਕੇ ਫੇਰ ਸ਼ਹਿਰ ਦੀਆਂ ਕੁਝ ਹੋਰ ਫੋਟੋਆਂ ਖਿੱਚੀਆਂ, ਤੇ ਇੰਨੇ ਨੂੰ ਕੀ ਹੁੰਦਾ ਕਿ ਮੈਨੂੰ ਆਸਮਾਨ ਦੇ ਵਿੱਚ ਬੜੀ ਅਜੀਬੋ ਗਰੀਬ ਜਿਹੀ ਚੀਜ਼ ਮਿਲ ਦਿਸਦੀ ਹੈ ਇੱਕ। ਤੇ ਡਾਕਟਰ ਕਹਿੰਦਾ ਵੀ ਉਹ ਕੀ ਚੀਜ਼ ਸੀਗੀ? ਸਰਗੀ ਕਹਿੰਦਾ ਵੀ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ, ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦਾ ਉਹ। ਮੈਂ ਕਹਿੰਦਾ ਲਾਸਟ ਫੋਟੋ ਖਿੱਚੀ ਸੀ ਕਹਿੰਦਾ ਉਹਦੀ, ਜਦੋਂ ਉਹ ਆ ਰਹੀ ਸੀ ਤੇ ਮੈਂ ਉਹਦੀ ਲਾਸਟ ਫੋਟੋ ਉਹੀ ਆ ਕਹਿੰਦਾ ਮੇਰੇ ਕੈਮਰੇ ਦੇ ਵਿੱਚ। ਤੇ ਕਹਿੰਦਾ ਤੁਸੀਂ ਦੇਖ ਲਓ। ਇੰਨੀ ਗੱਲ ਕਹਿ ਕੇ ਸਰਗੀ ਨੇ ਆਪਦਾ ਕੈਮਰਾ ਜਿਹੜਾ ਸੀਗਾ ਉਹ ਡਾਕਟਰ ਦੇ ਮੂਹਰੇ ਕਰਤਾ। ਇੰਨੀ ਕੁ ਗੱਲ ਸੁਣ ਕੇ ਡਾਕਟਰ ਹੋਰ ਵੀ ਹੈਰਾਨ ਹੋ ਗਿਆ ਵੀ ਇਹ ਕਿੱਦਾਂ ਹੋ ਸਕਦਾ। ਜਦੋਂ ਡਾਕਟਰ ਨੇ ਉਹ ਕੈਮਰਾ ਵੇਖਿਆ, ਉਹ ਕੈਮਰਾ ਤਾਂ ਸੀਗਾ ਬਹੁਤ ਪੁਰਾਣੇ ਜ਼ਮਾਨੇ ਦਾ, ਪਰ ਉਹ ਕੈਮਰਾ ਵੇਖਣ ਦੇ ਵਿੱਚ ਜਮਾਂ ਨਵਾਂ ਸੀਗਾ। ਠੀਕ ਹੈ, ਕੈਮਰੇ ਦੀਆਂ ਵੀ ਆਪਾਂ ਨਾਲ ਦੀ ਨਾਲ ਬਾਈ ਫੋਟੋਆਂ ਲਾਵਾਂਗੇ ਵੀ ਤੇ ਤੁਸੀਂ ਦੇਖ ਹੀ ਲਿਆ ਜੋ। ਹੁਣ ਅੱਗੇ ਉਦੋਂ ਅੱਗੇ ਪ੍ਰੋਬਲਮ ਇਹ ਆਉਂਦੀ ਆ ਕਿ ਜਿਹੜਾ ਇਹ ਕੈਮਰਾ ਸੀਗਾ, ਇਹਦੇ ਵਿੱਚ ਜਿਹੜਾ ਰੋਲ ਪੈਂਦਾ ਸੀਗਾ ਉਹ ਉੱਨੀ ਸੌ ਸੱਤਰ ਦੇ ਵਿੱਚ ਬੰਦ ਹੋ ਗਿਆ ਸੀਗਾ। ਉਸ ਤੋਂ ਬਾਅਦ ਵਿਲੀਅਮ ਪੋਜ਼ਨਰ ਨਾਮ ਦੇ ਇੱਕ ਫੋਟੋਗ੍ਰਾਫਰ ਸਪੈਸ਼ਲਿਸਟ ਨੂੰ ਬੁਲਾਇਆ ਗਿਆ, ਜਿਹਨੇ ਕਿ ਉਸ ਕੈਮਰੇ ਦੇ ਰੀਲ ਦੇ ਉੱਪਰ ਲਿਖਿਆ ਜਿਹੜੀ ਡੇਟ ਸੀਗੀ ਉਹ ਉੱਨੀ ਸੌ ਛਪੰਜਾ ਦੱਸੀ। ਤੇ ਉਸ ਤੋਂ ਬਾਅਦ ਪੁਲਿਸ ਨੇ ਤੇ ਡਾਕਟਰਾਂ ਨੇ ਉਹਦੀ ਡਿਊਟੀ ਲਾਤੀ, ਕਹਿੰਦੇ ਵੀ ਤੂੰ ਸਾਨੂੰ ਇਹਦੀਆਂ ਫੋਟੋਆਂ ਜਿਹੜੀਆਂ ਉਹ ਪ੍ਰੋਵਾਈਡ ਕਰਕੇ ਦੇ।
ਇਹਦੀਆਂ ਕਹਿੰਦਾ ਫੋਟੋਆਂ ਪ੍ਰੋਵਾਈਡ ਕਰਕੇ ਦੇ, ਤਾਂ ਉਸ ਬੰਦੇ ਨੇ ਫੋਟੋਆਂ ਪ੍ਰੋਵਾਈਡ ਕਰਨ ਦੇ ਵਿੱਚ ਉਹਨਾਂ 'ਚ ਜੁਟ ਜਾਂਦਾ, ਕਿਉਂ ਪੁਰਾਣੇ ਟਾਈਮ ਦੇ, ਹੁਣ ਤਾਂ ਆਪਣੀ ਫੋਟੋ ਖਿੱਚੀ ਤੇ ਸਾਹਮਣੇ ਆ ਜਾਂਦੀ ਹੈ, ਉਸ ਟਾਈਮ ਦੇ ਵਿੱਚ ਫੋਟੋਆਂ ਧੋ ਕੇ ਜੇ ਕੱਢਦੇ ਹੁੰਦੇ ਸੀਗੇ। ਤੇ ਉਹ ਬੰਦੇ ਨੇ ਵੀ ਫੋਟੋਆਂ ਵੀ ਜਾਣੀ ਕਿ ਤਿਆਰ ਕਰ ਲਈਆਂ। ਉਹ ਜਿਵੇਂ ਜਿਵੇਂ ਸਰਗੀ ਨੇ ਦੱਸਿਆ ਸੀਗਾ, ਉਸੇ ਤਰ੍ਹਾਂ ਉਹਦੇ ਵਿੱਚ ਬਿਲਡਿੰਗਾਂ ਦੀਆਂ, ਗੱਡੀਆਂ ਦੀਆਂ, ਬੱਸਾਂ ਦੀਆਂ, ਉਸ ਟਾਈਮ ਦੀਆਂ ਬੱਸਾਂ ਦੀਆਂ ਫੋਟੋਆਂ ਸੀਗੀਆਂ, ਜਿਹੜੀਆਂ ਕਿ ਉੱਨੀ ਸੌ ਪੰਜਾਹ ਦੇ ਦੌਰ ਦੇ ਵਿੱਚ ਚੱਲਦੀਆਂ ਹੁੰਦੀਆਂ ਸੀਗੀਆਂ। ਉਸੇ ਤਰ੍ਹਾਂ ਦੀਆਂ ਹੀ ਫੋਟੋਆਂ ਸੀਗੀਆਂ ਜਿਵੇਂ ਸਰਗੀ ਨੇ ਦੱਸੀਆਂ ਸੀਗੀਆਂ। ਤੇ ਇਹਨਾਂ ਫੋਟੋਆਂ ਦੇ ਵਿੱਚ ਸਰਗੀ ਤੇ ਉਹਦੀ ਗਰਲਫ੍ਰੈਂਡ ਦੀਆਂ ਵੀ ਫੋਟੋਆਂ ਮਿਲੀਆਂ ਸੀਗੀਆਂ, ਉਹ ਵੀ ਗੱਲ ਉਹਨੇ ਦੱਸੀ ਸੀਗੀ। ਤੇ ਇਹਨਾਂ ਫੋਟੋਆਂ ਦੇ ਵਿੱਚ ਜੋ ਸਰਗੀ ਨੇ ਕੱਪੜੇ ਪਾਏ ਸੀਗੇ, ਉਹ ਹੀ ਕੱਪੜੇ ਪਾਈ ਸਰਗੀ ਡਾਕਟਰ ਦੇ ਸਾਹਮਣੇ ਬੈਠਾ ਸੀਗਾ। ਤੇ ਲਾਸਟ ਦੇ ਵਿੱਚ ਜਿਹੜੀ ਫੋਟੋ ਸੀਗੀ, ਜਿਸ ਕਰਕੇ ਸਰਗੀ ਨੇ ਆਪਦਾ ਕੈਮਰਾ ਡਾਕਟਰ ਨੂੰ ਦਿੱਤਾ ਸੀਗਾ, ਵੀ ਕਹਿੰਦਾ ਸੀਗਾ ਲਾਸਟ ਤੇ ਮੈਂ ਜਿਹੜੀ ਫੋਟੋ ਖਿੱਚੀ ਸੀਗੀ, ਉਸ ਅਜੀਬ ਚੀਜ਼ ਦੀ ਫੋਟੋ ਵੀ ਕੈਮਰੇ ਦੇ ਵਿੱਚ ਮੌਜੂਦ ਸੀਗੀ, ਜਿਹੜੀ ਕਿ ਆਪਾਂ ਤੁਹਾਨੂੰ ਵੀ ਮੈਂ ਇਸ ਫੋਟੋ ਦੇ ਵਿੱਚ ਵੀ ਲਾਉਂਗਾ, ਤੁਸੀਂ ਵੀ ਉਹ ਦੇਖ ਲਿਆ ਜੋ। ਤਾਂ ਇੰਨੀ ਕੁ ਇਸ ਤੋਂ ਬਾਅਦ ਡਾਕਟਰ ਤੇ ਪੁਲਿਸ ਤੇ ਹੋਰ ਬੰਦੇ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਹੁੰਦੇ, ਉਹ ਸਾਰੇ ਹਜੇ ਇਹਨਾਂ ਚੀਜ਼ਾਂ ਤੇ ਆਪਦਾ ਜਿਹੜਾ ਸੁਝਾਅ ਕਰ ਰਹੇ ਹੁੰਦੇ ਆ, ਵੀ ਉਹਨੂੰ ਸਮਝ ਰਹੇ ਹੁੰਦੇ ਆ ਵੀ ਇਹ ਕੀ ਚੀਜ਼ ਹੈਗੀ ਆ ਤੇ ਕਿਵੇਂ ਇਸ ਨੂੰ ਸਮਝਿਆ ਜਾਵੇ, ਕਿਸ ਤਰੀਕੇ ਤੇ ਇਹਦੀ ਸ਼ੁਰੂਆਤ ਕੀਤੀ ਜਾਵੇ, ਤਾਂ ਜੋ ਇਹ ਜਿਹੜੀ ਸਟੋਰੀ ਆ ਤੇ ਇਸ ਨੂੰ ਸੁਲਝਾਇਆ ਜਾ ਸਕੇ। ਇੰਨੇ ਕੁ ਨੂੰ ਹੁੰਦਾ ਵੀ ਸਰਗੀ ਨੂੰ ਇੱਕ ਕਮਰੇ ਦੇ ਵਿੱਚ ਰੱਖਿਆ ਹੋਇਆ ਹੁੰਦਾ, ਤਾਂ ਉਸ ਕਮਰੇ ਦੇ ਵਿੱਚ ਵੀ ਕੈਮਰਾ ਲੱਗਿਆ ਹੋਇਆ ਸੀਗਾ। ਤਾਂ ਸਰਗੀ ਕੀ ਕਰਦਾ, ਉੱਥੇ ਤੁਰਦਿਆਂ ਤੁਰਦਿਆਂ ਉਸ ਕਮਰੇ ਦੇ ਵਿੱਚੋਂ ਬਾਹਰ ਨਿਕਲਦਾ, ਦਰਵਾਜ਼ਾ ਬੰਦ ਕਰ ਦਿੱਤਾ ਕਰ ਦਿੰਦਾ ਤੇ ਉਸ ਤੋਂ ਬਾਅਦ ਕਦੇ ਵੀ ਵਾਪਸ ਨਹੀਂ ਆਉਂਦਾ ਗਾ। ਤੇ ਸਰਗੀ ਆਪਦੇ ਜਿਹੜਾ ਮਗਰ ਬਹੁਤ ਸਾਰੇ ਸਬੂਤ ਛੱਡ ਕੇ ਗਾਇਬ ਹੋ ਗਿਆ ਸੀਗਾ। ਤੇ ਜਿਹੜਾ ਹੁਣ ਉਹਦੇ ਉਸ ਤੋਂ ਬਾਅਦ ਉਹਦੇ ਪਿੱਛੇ ਜਿਹੜਾ ਸਮਾਨ ਰਹਿ ਗਿਆ ਸੀਗਾ, ਉਹ ਕੈਮਰਾ ਤੇ ਉਹਦੀਆਂ ਉਹ ਫੋਟੋਗ੍ਰਾਫਰ ਤੇ ਅਜੀਬੋ ਗਰੀਬ ਜਿਹੀ ਕਹਾਣੀ, ਜਿਹੜੀ ਕਿ ਸਾਰੀ ਜ਼ਿੰਦਗੀ ਕਿਸੇ ਤੋਂ ਸੁਲਝਾਈ ਨਹੀਂ ਜਾਣੀ ਗੀ, ਜਿਹਨੂੰ ਕਿ ਜਿੰਨਾ ਕੁ ਸੁਲਝਾਉਣ ਦੀ ਕੋਸ਼ਿਸ਼ ਕਰਦੇ ਆ ਉਨਾ ਹੀ ਉਹਦੇ ਅੰਦਰ ਉਲਝਦੇ ਜਾ ਰਹੇ ਨੇ ਜਾਂਦੇ ਆ। ਤਾਂ ਪੁਲਿਸ ਨੇ ਜਦੋਂ ਆਪਣੀ ਕਾਰਵਾਈ ਕੀਤੀ ਤਾਂ ਉਹਦੇ ਵਿੱਚ ਪਤਾ ਲੱਗਿਆ ਕਿ ਉੱਨੀ ਸੌ ਅਠਵੰਜਾ ਦੇ ਵਿੱਚ ਸੱਚਮੁੱਚ ਸਰਗੀ ਨਾਮ ਦਾ ਬੰਦਾ ਇਨਸਾਨ ਜਿਹੜਾ ਸੀਗਾ, ਉਹ ਇੱਕ ਕੀਵੀ ਦੇ ਕੀਵ ਦੇ ਵਿੱਚੋਂ ਗਾਇਬ ਹੋਇਆ ਸੀਗਾ, ਜਿਹਦੀ ਕਿ ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਗਈ ਸੀਗੀ ਤੇ ਉਹ ਵੀ ਪੁਲਿਸ ਨੂੰ ਮਿਲ ਗਈ ਸੀਗੀ। ਤੇ ਫੋਟੋਆਂ ਦੇ ਵਿੱਚ ਸਰਗੀ ਦੇ ਸਰਗੀ ਦੀ ਜਿਹੜੀ ਗਰਲਫ੍ਰੈਂਡ ਸੀਗੀ, ਉਹਦੀਆਂ ਫੋਟੋਆਂ ਵੀ ਮਿਲ ਗਈਆਂ ਸੀਗੀਆਂ। ਤਾਂ ਪੁਲਿਸ ਨੇ ਕੀ ਕੀਤਾ, ਉਹ ਜਿਹੜੀਆਂ ਫੋਟੋਆਂ ਦੇ ਵਿੱਚ ਕੁੜੀ ਸੀਗੀ ਉਹਨੂੰ ਸਰਚ ਕਰਨਾ ਸ਼ੁਰੂ ਕਰਤਾ। ਥੋੜੇ ਜਿਹੇ ਟਾਈਮ ਬਾਅਦ ਉਹ ਕੁੜੀ ਮਿਲ ਜਾਂਦੀ ਆ ਪੁਲਿਸ ਤੇ ਉਹ ਡਾਕਟਰ ਜਦੋਂ ਉਸ ਕੁੜੀ ਨੂੰ ਮਿਲਦੇ ਆ ਤਾਂ ਉਹ ਇੱਕ ਸੱਤਰ ਸਾਲ ਦੀ ਬਜ਼ੁਰਗ ਔਰਤ ਸੀਗੀ। ਆਟੋਮੈਟਿਕਲੀ ਗੱਲ ਆ ਵੀ ਦੋ ਹਜ਼ਾਰ ਛੇ ਦੇ ਵਿੱਚ ਉਹ ਸੱਤਰ ਸਾਲਾਂ ਦੀ ਬਜ਼ੁਰਗ ਔਰਤ ਉਹਨੇ ਹੋ ਹੀ ਜਾਣਾ ਸੀਗਾ। ਤਾਂ ਉਸ ਬਜ਼ੁਰਗ ਔਰਤ ਨੇ ਦੱਸਿਆ ਵੀ ਉੱਨੀ ਸੌ ਅਠਵੰਜਾ ਦੇ ਵਿੱਚ ਸਰਗੀ ਸੱਚਮੁੱਚ ਦੇ ਵਿੱਚ ਗਾਇਬ ਹੋ ਗਿਆ ਸੀਗਾ, ਪਰ ਕੁਝ ਕੁ ਸਮੇਂ ਦੇ ਬਾਅਦ ਉਹ ਵਾਪਸ ਆ ਗਿਆ ਸੀਗਾ। ਜਦੋਂ ਪੁਲਿਸ ਨੇ ਇਹ ਗੱਲ ਪੁੱਛੀ ਵੀ ਕਹਿੰਦੇ ਉਹ ਕਿੰਨਾ ਕੁ ਸਮਾਂ ਗਾਇਬ ਰਿਹਾ ਸੀਗਾ, ਉਹਨੇ ਉਨਾ ਕੁ ਸਮਾਂ ਵੀ ਯਾਨੀ ਕਿ ਦੱਸਤਾ ਸਮਾਂ। ਉਹ ਜਿਹੜਾ ਸਮਾਂ ਉਸ ਬਜ਼ੁਰਗ ਔਰਤ ਨੇ ਦੱਸਿਆ ਸੀਗਾ, ਉਹ ਸਮਾਂ ਦੋ ਹਜ਼ਾਰ ਛੇ ਦੇ ਵਿੱਚ ਸਰਗੀ ਜਿੰਨਾ ਟਾਈਮ ਡਾਕਟਰਾਂ ਤੇ ਪੁਲਿਸ ਦੇ ਸਾਹਮਣੇ ਰਿਹਾ ਸੀਗਾ, ਉਹ ਉਨਾ ਹੀ ਸਮਾਂ ਉਸ ਚੀਜ਼ ਨਾਲ ਮੈਚ ਕਰ ਰਿਹਾ ਸੀਗਾ ਦੋ ਹਜ਼ਾਰ ਛੇ ਦੇ ਵਿੱਚ ਜਦੋਂ ਸਰਗੀ ਕੀਵ ਸ਼ਹਿਰ ਦੇ ਵਿੱਚ ਦੁਬਾਰੇ ਪਾਇਆ ਗਿਆ ਸੀਗਾ। ਵੇਖੋ ਉਨਾ ਸਮਾਂ ਮੈਚ ਕਰ ਰਿਹਾ ਸੀਗਾ।
ਪਰ ਉਸ ਬਜ਼ੁਰਗ ਔਰਤ ਨੇ ਦੇ ਆਖਣ ਦੇ ਮੁਤਾਬਕ ਕਹਿੰਦੀ ਵੀ ਸਰਗੀ ਇੱਕ ਵਾਰੀ ਤਾਂ ਅਠਵੰਜਾ 'ਚ ਵਾਪਸ ਆ ਗਿਆ ਸੀਗਾ, ਉਸ ਤੋਂ ਬਾਅਦ ਕਹਿੰਦੀ ਉੱਨੀ ਸੌ ਸੱਠ ਦੇ ਵਿੱਚ ਸਰਗੀ ਫੇਰ ਗਾਇਬ ਹੋ ਗਿਆ ਸੀਗਾ, ਜਿਸ ਤੋਂ ਬਾਅਦ ਕਹਿੰਦੀ ਕਦੇ ਵੀ ਉਹ ਵਾਪਸ ਨਹੀਂ ਆਇਆਗਾ। ਸੁਣ ਕੇ ਹੈਰਾਨ ਹੋ ਗਏ, ਕਹਿੰਦੇ ਇਹ ਕਿੱਦਾਂ ਹੋ ਸਕਦਾ। ਚਲੋ ਫੇਰ ਪੁਲਿਸ ਨੇ ਆਪਦੀ ਕਾਰਵਾਈ ਕੀਤੀ ਤੇ ਇਹ ਕੇਸ ਦੀ ਕਹਾਣੀ ਸੀਗੀ ਜਿਹੜੀ ਇਸ ਕੇ ਜਿਹੜੀ ਕੇਸ ਕਹਾਣੀ ਆਪਾਂ ਇਹਨੂੰ ਕਵਾਂਗੇ, ਤੇ ਕੇਸ ਕਹਾਣੀ ਨੂੰ ਕਹਿੰਦਾ ਵੀ ਬੰਦ ਕਰਤਾ ਬੰਦ ਕਰਤਾ। ਫਿਰ ਉਸ ਤੋਂ ਬਾਅਦ ਕੁਝ ਕੁ ਸਮਾਂ ਦੇ ਬਾਅਦ ਉਹ ਹੈਰਾਨੀਜਨਕ ਜਿਹੜਾ ਵਾਕਾ ਹੋਇਆ ਜਿਸ ਨੂੰ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ। ਉਹ ਕੀ ਹੁੰਦਾ ਕਿ ਉਸ ਬਜ਼ੁਰਗ ਔਰਤ ਨੂੰ ਸਰਗੀ ਦੀ ਇੱਕ ਫੋਟੋ ਤੇ ਇੱਕ ਨੋਟ ਮਿਲਦਾ, ਜਿਹੜੀ ਫੋਟੋ ਦੇ ਵਿੱਚ ਸਰਗੀ ਦੀ ਉਮਰ ਤਾਂ ਜ਼ਿਆਦਾ ਹੁੰਦੀ ਆ, ਪਰ ਬੈਕ ਸਾਈਡ ਦੇ ਵਿੱਚ ਕੀਵ ਸਿਟੀ ਹੁੰਦੀ ਆ, ਤੇ ਕੀਵ ਸਿਟੀ ਦੇ ਵਿੱਚ ਜਿਹੜੀਆਂ ਬਿਲਡਿੰਗਾਂ ਦਿਸ ਰਹੀਆਂ ਸੀਗੀਆਂ, ਜਿਹੜੀਆਂ ਜੋ ਕਿ ਅੱਜ ਵਰਗੀਆਂ ਬਿਲਕੁਲ ਹੀ ਨਹੀਂ ਸੀ, ਬਿਲਕੁਲ ਹੈ ਨਹੀਂ ਸੀਗੀਆਂ, ਜਿਹੜੀਆਂ ਕਿ ਐਂ ਲੱਗਦੀਆਂ ਸੀ ਵੀ ਕੁਝ ਫਿਊਚਰ ਦੀਆਂ ਇਹ ਬਿਲਡਿੰਗਾਂ ਹੈਗੀਆਂ, ਵੀ ਫਿਊਚਰ ਦੇ ਵਿੱਚ ਜੇ ਕਿਤੇ ਬਿਲਡਿੰਗਾਂ ਇੱਥੇ ਬਣਨ ਤਾਂ ਕੁਝ ਇਸ ਤਰ੍ਹਾਂ ਦੀਆਂ ਬਣਨੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਬਿਲਡਿੰਗਾਂ ਦਿਖਾਈ ਦੇ ਰਹੀਆਂ ਸੀਗੀਆਂ। ਤੇ ਸੋ ਦੋਸਤੋ, ਇਹ ਸੀਗੀ ਸਰਗੀ ਦੀ ਸਟੋਰੀ ਜਿਹਨੂੰ ਜਿਹੜੀ ਕਿ ਅੱਜ ਤੱਕ ਕਦੇ ਵੀ ਸੁਲਝਾਈ ਨਹੀਂ ਗਈ, ਸੁਲਝੀ ਨਹੀਂ ਗਈ ਕਦੇ, ਠੀਕ ਹੈ। ਹੁਣ ਆਪਾਂ ਸਾਰੇ ਬੰਦੇ ਇਹ ਚੀਜ਼ ਸੋਚ ਰਹੇ ਹੋਵਾਂਗੇ ਵੀ ਉਹ ਬੰਦਾ ਇੱਕ ਟਾਈਮ ਟਰੈਵਲਰ ਸੀਗਾ, ਠੀਕ ਆ, ਵੀ ਉਹ ਟਾਈਮ ਟਰੈਵਲਰ ਨਾਂ ਦੀ ਚੀਜ਼ ਦੇ ਵਿੱਚੋਂ ਦੋ ਹਜ਼ਾਰ ਛੇ ਦੇ ਵਿੱਚ ਆਇਆ ਸੀਗਾ। ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ, ਕਿਉਂਕਿ ਜੇ ਆਪਾਂ ਹੁਣ ਗੱਲ ਕਰੀਏ ਨਾ ਟਾਈਮ ਟਰੈਵਲਰ ਦੀ, ਤਾਂ ਐਲਬਰਟ ਆਇਨਸਟਾਈਨ ਨੇ ਆਪਣੀ ਰੈਲੇਵੈਂਟ ਦੀ ਥਿਊਰੀ ਦੇ ਵਿੱਚ ਟਾਈਮ ਟਰੈਵਲਰ ਦੇ ਬਾਰੇ ਗੱਲ ਕੀਤੀ ਸੀਗੀ। ਤੇ ਜੇ ਹੁਣ ਆਪਾਂ ਇਸ ਟਾਈਮ ਟਰੈਵਲਰ ਤੇ ਗੱਲ ਕਰਨ ਲੱਗ ਪਏ ਤਾਂ ਆਪਣੀ ਵੀਡੀਓ ਬਹੁਤ ਲੰਮੀ ਹੋ ਜਾਣੀ ਆ। ਟਾਈਮ ਟਰੈਵਲਰ ਦੇ ਬਾਰੇ ਆਪਾਂ ਕਿਸੇ ਫੇਰ ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ, ਤੇ ਓਨਾ ਟਾਈਮ ਤੁਸੀਂ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਜੋ ਤੇ ਕਮੈਂਟ ਜਰੂਰ ਕਰਿਆ ਜੋ ਵੀ ਕੀ ਗੱਲ ਇਹ ਕਿੱਦਾਂ ਇਹ ਹੋ ਕਿਵੇਂ ਸਕਦਾ ਇਸ ਚੀਜ਼ ਨੂੰ। ਤੇ ਸੋ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ।